ਇਹ ਉੱਥੇ ਖੜ ਕੇ ਐਲਾਨ ਕਰਦਾ ਵੀ ਜਿੰਨੇ ਅਕਾਲੀ ਦਲ ਦੇ ਵਿੱਚੋਂ ਹੁਣ ਇਹਨਾਂ ਗੱਲਾਂ ਕਰਕੇ, ਮਤਭੇਦਾਂ ਕਰਕੇ ਆਗੂ ਕੱਢੇ ਗਏ ਨੇ, ਮੈਂ ਉਹ ਸਾਰੇ ਕੱਢਣ ਦਾ ਫੈਸਲਾ ਵਾਪਸ ਲੈਣਾ। ਜੇ ਬਾਦਲ ਨੇ ਲਾਈਨ ਬਦਲੀ ਆ ਸਾਰੀ, ਤਾਂ ਆਹ ਇਹੀ ਜਮੂਰਾ ਲੀਡਰਸ਼ਿਪ ਸਾਹਮਣੇ ਆਈ ਆ ਸੀਓ। ਪੰਥ ਦੇ ਜਿਹੜੇ ਚਾਰ ਕੇਂਦਰ ਸੀ, ਅਕਾਲ ਤਖਤ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਮੁੱਖ ਮੰਤਰੀ, ਇੱਕ ਪਰਿਵਾਰ ਦੀ ਜੇਬ 'ਚ ਆ ਗਈ। ਤਾਕਤਾਂ ਦਾ ਕੇਂਦਰੀਕਰਨ ਹੋ ਗਿਆ, ਉਹਨਾਂ ਨੇ ਜਥੇਬੰਦਕ ਲਾਈਨ ਵੀ ਬਦਲਤੀ ਨਾਲ ਦੀ ਨਾਲ। ਸੁਖਬੀਰ ਕਹਿੰਦਾ ਮੈਂ ਚੱਲਿਆ ਗੁਰਦੁਆਰਾ ਨਾਢਾ ਸਾਹਿਬ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨ। ਆਪੇ ਅਪੀਲ, ਆਪੇ ਜੱਜ, ਆਪੇ ਦੋਸ਼ੀ, ਆਪੇ ਬਰੀ। ਨਹੀਂ ਨਹੀਂ, ਇਹ ਪ੍ਰਵਾਨ ਮੈਨੂੰ ਨਹੀਂ ਲੱਗਦਾ ਪ੍ਰਵਾਨ ਹੋ, ਪਰ ਕਿਉਂਕਿ ਦੂਜਿਆਂ ਦੇ ਪੱਲੇ ਵੀ ਕੱਖ ਨਹੀਂ, ਪਹਿਲੀ ਗੱਲ ਤਾਂ। ਤੀਜੀ ਗੱਲ, ਇਹਨਾਂ ਸਾਰਿਆਂ 'ਚ ਸਾਂਝ ਆ ਭਾਜਪਾ ਨਾਲ। ਬੀਬੀ ਜਗੀਰ ਕੌਰ ਵੀ ਭਾਜਪਾ ਨਾਲ, ਢੀਂਡਸਾ ਵੀ ਭਾਜਪਾ ਨਾਲ, ਅਕਾਲੀ ਦਲ ਵੀ ਭਾਜਪਾ ਨਾਲ। ਭਾਜਪਾ ਨਾਲ ਤਕਨੀਕੀ ਤੌਰ ਤੇ ਅੱਡ ਆ, ਜੋ ਤੱਕ ਹੁਣ ਤੱਕ ਭਾਜਪਾ ਦੀ ਕਿਸੇ ਨੀਤੀ ਦੇ ਖਿਲਾਫ ਤਾਂ ਬੋਲਿਆ ਨਹੀਂ। ਗਲਤੀ ਨਹੀਂ ਮੰਨੀ, ਉਹਨੇ ਦੋਸ਼ੀ ਠਹਿਰਾਇਆ ਦੂਜਿਆਂ ਨੂੰ। ਇੱਕ ਗੱਲ ਆਪਾਂ ਚਲੋ ਕਹਿ ਸਕਦੇ ਹਾਂ, ਹੁਣ ਤੱਕ ਤਾਂ ਉਹ ਕਹਿੰਦੀ ਨਹੀਂ ਸੀ ਸਾਤੋਂ ਕੋਈ ਭੁੱਲ ਹੋਈ। ਇਹ ਕਹਿਣਾ ਵੀ ਕੋਈ ਭੁੱਲ ਹੋਈ ਆ, ਇੰਨੀ ਕੁ ਤੁਸੀਂ ਹਾਂ ਪੱਕੀ ਕਹਿ ਸਕਦੇ ਹੋ। ਪਰ ਉੱਥੇ ਖੜ ਕੇ ਵੀ ਪੂਰਾ ਝੂਠ ਬੋਲਿਆ ਉਹ। ਕਹਿੰਦਾ ਸਾਨੂੰ ਦੋਸ਼ੀ ਫੜਨ ਦਾ ਮੌਕਾ ਨਹੀਂ ਦਿੱਤਾ, ਦਬਾਅ ਸਾਡੇ ਤੇ ਇੰਨਾ ਪਾਤਾ ਸੀਬੀਆਈ ਨੂੰ ਜਾਂਚ ਦੇਣੀ ਪੈ ਗਈ। ਕੋਰਾ ਝੂਠ ਬੋਲਦਾ। ਇਹਨਾਂ ਨੇ ਜਾਂਚ ਕੀਤੀ, ਖੱਟੜ ਦੀ ਅਗਵਾਈ 'ਚ ਟੀਮ ਬਣੀ, ਪੰਜ ਗਰਾਈਆਂ ਵਾਲੇ ਦੋ ਭਰਾ ਦੋਸ਼ੀ ਗਰਦਾਨੇ, ਪੁਲਿਸ ਹੈੱਡਕੁਆਟਰ 'ਚ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਵੀ ਬਰਗਾੜੀ ਕਾਂਡ ਵਾਲਾ ਮਸਲਾ ਹੱਲ ਹੋ ਗਿਆ ਜੀ, ਵਿਦੇਸ਼ੀ ਹੱਥ ਵੀ ਸਾਬਤ ਹੋ ਗਿਆ ਜੀ। ਸੁਖਬੀਰ ਕਹਿੰਦਾ ਮੈਂ ਚੱਲਿਆ ਗੁਰਦੁਆਰਾ ਨਾਢਾ ਸਾਹਿਬ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨ। ਉਹ ਤਾਂ ਜਦੋਂ ਫੂਲਕੇ ਨੇ ਦਖਲ ਦਿੱਤਾ, ਉਹ ਸਾਰੀ ਫਰਾਡ ਨਿਕਲੀ ਜਾਂਚ। ਲੋਕਾਂ ਨੂੰ ਜਦੋਂ ਐ ਹੋ ਗਿਆ ਵੀ ਤੂੰ ਤਾਂ ਸਰਸੇ ਵਾਲਿਆਂ ਨੂੰ ਬਰੀ ਕਰ ਗਿਆ। ਉਹਨਾਂ ਨੇ ਇਸ਼ਤਿਹਾਰ ਲਾਏ, ਅਸੀਂ ਕਰ ਲਿਆ ਤੁਹਾਡਾ ਗੁਰੂ ਚੋਰੀ, ਉਹਦੀ ਫਿਲਮ ਦਾ ਰੌਲਾ ਸੀ ਕਰੋ, ਉਹ ਸਾਰੇ ਕਾਸੇ ਤੇ ਮਿੱਟੀ ਪਾਤੀ ਸੀ, ਮੁੜ ਕੇ ਸੀਬੀਆਈ ਨੇ ਪਾਤੀ। ਸੋ ਇਸ ਕਰਕੇ ਇਹਨੇ ਆਪਦੇ ਆਪ ਨੂੰ ਦੋਸ਼ੀ ਥੋੜ੍ਹਾ ਠਹਿਰਾਇਆ। ਇਹ ਕਹਿੰਦਾ ਹੁਣ ਸਾਨੂੰ ਮੌਕਾ ਦਿਓ, ਫਿਰ ਅਸੀਂ ਅਸਲੀ ਦੋਸ਼ੀ ਫੜਾਂਗੇ, ਜਿਨ੍ਹਾਂ ਨੇ ਇਹ ਤੇ ਸਿਆਸਤ ਕੀਤੀ ਆ ਉਹਨਾਂ ਨੂੰ ਵੀ ਨੰਗੇ ਕਰਾਂਗੇ। ਸਾਰਿਆਂ ਨੇ ਸਿਆਸਤ ਕੀਤੀ ਆ, ਇਨਸਾਫ ਦੀ ਸਿਆਸਤ, ਸਿਆਸਤ ਕੋਈ ਮਾੜੀ ਗੱਲ ਨਹੀਂ, ਇਨਸਾਫ ਦੀ ਸਿਆਸਤ ਕਰਨ ਖਾਤਰ ਵੋਟਾਂ ਦੀ ਸਿਆਸਤ ਕੀਤੀ ਆ ਸਿਰਫ।
ਤੁਹਾਨੂੰ ਲੱਗਦਾ ਕਿ ਇਹ ਅੱਗੇ ਦੀ ਰਾਜਨੀਤੀ ਦੇ ਲਈ ਸਾਰੀਆਂ ਚੀਜ਼ਾਂ ਹੋਈਆਂ ਨੇ, ਮਤਲਬ ਦਿਲੋਂ ਕੁਝ ਨਹੀਂ ਹੋਇਆ?
ਪੰਜਾਬੀ ਦਾ ਇੱਕ ਉਹ ਕਹਾਵਤ ਆ ਨਾ, ਮਰਦੀ ਨੇ ਅੱਕ ਚੱਬਿਆ ਹਾਰ ਕੇ ਜੇਠ ਨਾਲ ਲਾਈਆਂ। ਜੇ ਇਹ ਅਕਾਲੀ ਏਕਤਾ ਪ੍ਰਤੀ ਸੁਹਿਰਦ ਸੀ, ਇਹ ਉੱਥੇ ਖੜ ਕੇ ਐਲਾਨ ਕਰਦਾ ਵੀ ਜਿੰਨੇ ਅਕਾਲੀ ਦਲ ਦੇ ਵਿੱਚੋਂ ਹੁਣ ਇਹਨਾਂ ਗੱਲਾਂ ਕਰਕੇ, ਮਤਭੇਦਾਂ ਕਰਕੇ ਆਗੂ ਕੱਢੇ ਗਏ ਨੇ, ਮੈਂ ਉਹ ਸਾਰੇ ਕੱਢਣ ਦਾ ਫੈਸਲਾ ਵਾਪਸ ਲੈਣਾ।
ਅਸਲ ਗੱਲ ਇਹ ਸੀ, ਇਹ ਕਹਿੰਦਾ ਮੈਂ ਅਸਤੀਫਾ ਦਿੰਨਾ, ਅਕਾਲ ਤਖਤ ਨੂੰ ਬੇਨਤੀ ਕਰਦਾ ਵੀ ਪੰਥਕ ਲੀਹਾਂ ਤੇ ਅਕਾਲੀ ਦਲ ਦੀ ਮੁੜ ਏਕਤਾ ਕਰੋ। ਮੁੜ ਕੇ ਚਾਹੇ ਇਹਨੂੰ ਆਗੂ ਚੁਣ ਲੈਂਦੇ। ਮਤਲਬ
ਐਡਾ ਵੱਡਾ ਦਿਲ ਚਾਹੀਦਾ ਸੀ,
ਐਡਾ ਦਿਲ ਚਾਹੀਦਾ ਜੇ ਤੁਸੀਂ। ਹੁਣ ਇਹ ਕਹਿੰਦਾ ਕਿਉਂਕਿ ਮੈਂ ਮਾਫੀ ਮੰਗ ਲਈ, ਆਓ ਮੇਰੇ ਝੰਡੇ ਹੇਠਾਂ ਇਕੱਠੇ ਹੋ। ਹੁਣ ਇਹ 'ਚ ਬੜੇ ਪੰਗੇ ਨੇ। ਹੁਣ ਢੀਂਡਸਾ ਤਾਂ ਕਹਿੰਦਾ ਮੈਂ ਐਨਡੀਏ ਦਾ ਪਾਰਟ ਹਾਂ, ਐਨਡੀਏ ਨੂੰ ਛੱਡ ਕੇ ਇਹਦੇ ਨਾਲ ਏਕਤਾ ਕਿਉਂ ਕਰੂ, ਸਮਝ ਨਹੀਂ ਆਉਂਦਾ ਕਿਵੇਂ ਕਰੂ। ਸੋ ਅੜਾਉਣੀਆਂ ਬਹੁਤ ਨੇ। ਇਹ ਜਿਹੜੀਆਂ ਵਿਹਾਰ ਚਤੁਰਾਈਆਂ ਨੇ ਨਾ, ਉਹ ਵੀ ਅਕਾਲ ਤਖਤ ਤੇ ਜਾ ਕੇ ਕਰਨੀਆਂ। ਸਿੱਖ ਸਮਝਦੇ ਨੇ, ਨਾਲ ਦੀ ਨਾਲ ਹੀ ਆ ਗਿਆ ਵੀ ਤੂੰ ਧਾਰਮਿਕ ਮਰਿਆਦਾ ਦੀ ਉਲੰਘਣਾ ਕੀਤੀ ਹੈ, ਤੂੰ ਮੰਜੀ ਸਾਹਿਬ ਦੀਵਾਨ ਚ ਕਾਨਫਰੰਸ ਕਰਦਾ, ਉੱਥੋਂ ਪੱਲਾ ਪਾ ਕੇ ਅਕਾਲ ਤਖਤ ਦੇ ਜਥੇਦਾਰ ਕੋਲੇ ਜਾਂਦਾ ਲਿਖਤੀ, ਜਥੇਦਾਰ ਫੈਸਲਾ ਲੈਂਦਾ, ਆਪੇ ਅਪੀਲ, ਆਪੇ ਜੱਜ, ਆਪੇ ਦੋਸ਼ੀ, ਆਪੇ ਬਰੀ। ਨਹੀਂ ਨਹੀਂ, ਇਹ ਪ੍ਰਵਾਨ ਮੈਨੂੰ ਨਹੀਂ ਲੱਗਦਾ ਪ੍ਰਵਾਨ ਹੋਊ, ਪਰ ਕਿਉਂਕਿ ਦੂਜਿਆਂ ਦੇ ਪੱਲੇ ਵੀ ਕੱਖ ਨਹੀਂ, ਪਹਿਲੀ ਗੱਲ ਤਾਂ। ਤੀਜੀ ਗੱਲ, ਇਹਨਾਂ ਸਾਰਿਆਂ 'ਚ ਸਾਂਝ ਆ ਭਾਜਪਾ ਨਾਲ। ਬੀਬੀ ਜਗੀਰ ਕੌਰ ਵੀ ਭਾਜਪਾ ਨਾਲ, ਢੀਂਡਸਾ ਵੀ ਭਾਜਪਾ ਨਾਲ, ਅਕਾਲੀ ਦਲ ਵੀ ਭਾਜਪਾ ਨਾਲ। ਭਾਜਪਾ ਨਾਲ ਤਕਨੀਕੀ ਤੌਰ ਤੇ ਅੱਡਾ ਜੋ ਤੱਕ ਹੁਣ ਤੱਕ ਭਾਜਪਾ ਦੀ ਕਿਸੇ ਨੀਤੀ ਦੇ ਖਿਲਾਫ ਤਾਂ ਬੋਲਿਆ ਨਹੀਂ। ਸਗੋਂ ਜਿਹੜਾ ਸਭ ਤੋਂ ਵੱਡਾ ਹਮਲਾ ਉਹਦਾ
ਫੈਡਰਲ ਜਿਹੜੇ ਸਟੇਟਾਂ ਦੇ ਇਸ਼ੂ ਨੇ ਤਾਂ ਖਾਸ ਤੌਰ ਤੇ ਉਹਨਾਂ ਤੇ, ਜਿਸ ਤਰ੍ਹਾਂ ਐਨਆਰਸੀ ਦੀ ਗੱਲ ਕੀਤੀ ਆ ਜਾਂ ਕਸ਼ਮੀਰ ਦਾ ਮਸਲਾ ਹੈਗਾ, ਜੇ ਅਕਾਲੀ ਦਲ ਹੋਏਗਾ, ਜੇ ਅਕਾਲੀ ਦਲ ਦਾ ਆਪਣਾ ਮੂੰਹ ਮੁਹਾਂਦਰਾ ਪਹਿਲਾਂ ਵਾਲਾ ਹੋਏਗਾ ਤਾਂ ਅਕਾਲੀ ਦਲ ਇੱਥੇ ਤਾਂ ਵੱਡਾ ਸਟੈਂਡ ਲੈ ਸਕਦਾ ਇਹਨਾਂ ਮਸਲੇ।
ਨਹੀਂ, ਅਕਾਲੀ ਦਲ ਵੱਡਾ ਸਟੈਂਡ ਤਾਂ ਲਊ ਨਾ, ਜਿਹੜੀਆਂ ਗਲਤੀਆਂ ਕੀਤੀਆਂ ਨੇ, ਜਿਹੜੀਆਂ ਮੈਂ ਗਿਣਾਈਆਂ ਨੇ ਤੁਹਾਨੂੰ ਕੁਛ, ਉਹਨਾਂ ਨੂੰ ਵਾਪਸ ਕਰੇ ਨਾ। ਉਹਨਾਂ ਗਲਤੀਆਂ ਤੇ ਸਾਰੇ ਇੱਕ ਮੱਤ ਨੇ, ਸਾਰੇ ਭਾਜਪਾ ਪ੍ਰਤੀ ਰਵੱਈਏ 'ਚ ਇੱਕ ਮੱਤ ਨੇ, ਉਹ ਤਾਂ ਸਾਂਝ ਬਣਦੀ ਹੈ ਨਾ ਚ ਵੱਡੀ। ਇਹ ਇਸ ਕਰਕੇ ਮੈਂ ਥੋੜ੍ਹਾ ਜਿਹਾ ਇੱਕ ਮੁਹਾਵਰਾ ਇੱਕ ਸਖਤ ਵਰਤਤਾ ਸੀ ਇੱਕ ਟੈਲੀਵਿਜ਼ਨ ਤੇ, ਜਦੋਂ ਤੁਹਾਡੀ ਵਿਚਾਰਧਾਰਕ ਲਾਈਨ ਇੱਕ ਆ, ਫਿਰ ਲੀਡਰਸ਼ਿਪ ਕਿਵੇਂ ਬਦਲੂ ਜੀ, ਮੈਨੂੰ ਇਹ ਦੱਸੋ। ਲਾਈਨ ਤੇ ਲੀਡਰਸ਼ਿਪ, ਜੇ ਬਾਦਲ ਨੇ ਲਾਈਨ ਬਦਲੀ ਆ ਸਾਰੀ, ਤਾਂ ਆਹ ਇਹੀ ਜਮੂਰਾ ਲੀਡਰਸ਼ਿਪ ਸਾਹਮਣੇ ਆਈ ਆ। ਸੀਓ ਜਿਵੇਂ ਕੰਪਨੀਆਂ ਨੂੰ ਚਲਾਉਂਦੇ ਹੁੰਦੇ ਤਾਂ ਆਇਆ ਨਾ। ਹੁਣ ਢੀਂਡਸਾ ਸਾਹਿਬ ਕਹਿੰਦੇ ਸੀ ਸਾਰਾ ਸਿਸਟਮ ਹੀ ਬਦਲਤਾ ਜੀ, ਇੱਕ ਵਾਈਸ ਪ੍ਰਧਾਨ ਹੁੰਦਾ ਪਤਾ ਨਹੀਂ ਕਿੰਨੇ ਵਾਈਸ ਪ੍ਰਧਾਨ ਨੇ, ਇੱਕ ਜਨਰਲ ਸਕੱਤਰ ਹੁੰਦਾ ਪਤਾ ਨਹੀਂ ਕਿੰਨੇ ਜਨਰਲ ਸਕੱਤਰ ਨੇ। ਸਿਆਸੀ ਲਾਈਨ ਬਦਲੀ, ਜਥੇਬੰਦਕ ਲਾਈਨ ਬਦਲੀ। ਲਾਈਨ ਬਦਲਣ ਨਾਲ ਤਾਂ ਸੁਧਾਰ ਹੋਊਗਾ, ਫਿਰ ਚਾਹੇ ਲੀਡਰਸ਼ਿਪ ਇਹੀ ਰਹਿ ਜੇ, ਕੋਈ ਗੱਲ ਨਹੀਂ ਜੀ, ਲੀਡਰਸ਼ਿਪ ਲਾਈਨਾਂ ਬਦਲ ਸਕਦੀਆਂ ਹੁੰਦੀਆਂ ਨੇ। ਰਾਹੁਲ ਵੀ ਲਾਈਨ ਬਦਲੇ ਰਿਹਾ ਨਾ, ਸੋ ਇਸ ਕਰਕੇ ਲਾਈਨ ਤੋਂ ਬਿਨਾ ਬਦਲਾਅ ਨਹੀਂ ਹੋਣਾ।
ਬਸ ਬਿਲਕੁਲ ਬਦਲਿਆ ਜਾ ਰਿਹਾ।
ਜ਼ੋਰ ਲਾ ਲੈਣ, ਸਾਰੇ ਇਕੱਠੇ ਵੀ ਹੋ ਜਾਣ, ਫਿਰ ਵੀ ਇਹਨਾਂ ਦੀ ਗੁੱਲੀ ਦੰਡ ਨਹੀਂ ਪੈਣੀ। ਮੇਰਾ ਜਾਇਜ਼ਾ
ਕੱਲ ਜੀ। ਮਤਲਬ ਇਹ ਹੈ ਕਿ ਆਖਰ ਦੇ ਵਿੱਚ ਜ਼ਰੂਰ ਥੋੜਾ ਵਕਤ ਦੇ ਹਿਸਾਬ ਨਾਲ ਜਿਹੜਾ ਕਿ ਮੈਂ ਤੁਹਾਡੇ ਤੋਂ ਇੱਕ ਜਵਾਬ ਜ਼ਰੂਰ ਲੈਣਾ ਚਾਹਾਂਗਾ, ਸਾਨੂੰ ਜ਼ਿਆਦਾ ਵਕਤ ਹੋ ਗਿਆ ਤੁਹਾਡਾ। ਔਰ ਅਕਾਲੀ ਲਾਈਨ ਤੇ ਤੁਸੀਂ ਕਹਿ ਰਹੇ ਹੋ ਕਿ ਅਕਾਲੀਆਂ ਨੂੰ ਪਹਿਲਾਂ ਅਕਾਲੀ ਲਾਈਨ ਤੇ ਆਉਣਾ ਪਵੇਗਾ, ਇਕੱਠੇ ਹੋਣ ਨਾਲੋਂ ਪਹਿਲਾਂ ਅਕਾਲੀ ਇੱਕ ਲਾਈਨ ਜਿਹੜੀ ਝਲਕਦੀ ਸੀਗੀ, ਜਿਹੜਾ ਇੱਕ ਅਕਾਲੀ ਦਲ ਉਹ ਸੀਗਾ, ਉਹ ਮੁਹਾਂਦਰੇ ਵਾਲਾ ਉਸ ਤਰ੍ਹਾਂ ਦਾ, ਜਿਸ ਤਰ੍ਹਾਂ ਸੁਖਦੇਵ ਸਿੰਘ ਢੀਂਡਸਾ ਨਾਲ ਵੀ ਗੱਲਬਾਤ ਕਰ ਰਿਹਾ ਸੀ ਤਾਂ ਕਹਿੰਦੇ ਡੈਮੋਕ੍ਰੈਟਿਕ ਅਕਾਲੀ ਦਲ ਸੀਗਾ, ਜਾਂ ਇਸ ਤਰ੍ਹਾਂ ਦੇ ਜਿਹੜੇ ਉਹ ਆਪਣੇ ਵੀ ਉਹਨਾਂ ਦੇ ਪੁਰਾਣੇ ਲੀਡਰਾਂ ਦੇ ਜਿਹੜੇ ਵਿਚਾਰ ਨੇ ਕਿ ਡੈਮੋਕ੍ਰੈਟਿਕ ਮੁਹਾਂਦਰਾ ਵੀ ਨਹੀਂ ਹੈਗਾ, ਆਈਡੀਓਲੋਜੀ ਤੇ ਜਾਣਾ ਤਾਂ ਵੱਡੀਆਂ ਗੱਲਾਂ ਹੋ।
ਨਹੀਂ। ਜਦੋਂ ਤਾਕਤਾਂ ਦਾ ਕੇਂਦਰੀਕਰਨ ਹੋ ਗਿਆ, ਜਦੋਂ ਪੰਥ ਦੇ ਜਿਹੜੇ ਚਾਰ ਕੇਂਦਰ ਸੀ, ਅਕਾਲ ਤਖਤ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਮੁੱਖ ਮੰਤਰੀ, ਇੱਕ ਪਰਿਵਾਰ ਦੀ ਜੇਬ 'ਚ ਆ ਗਈ, ਤਾਕਤਾਂ ਦਾ ਕੇਂਦਰੀਕਰਨ ਹੋ ਗਿਆ। ਉਹਨਾਂ ਨੇ ਜਥੇਬੰਦਕ ਲਾਈਨ ਵੀ ਬਦਲਤੀ ਨਾਲ ਦੀ ਨਾਲ। ਮਤਲਬ ਜਦੋਂ ਤਾਂ ਆਪਾਂ ਇਹ ਕਹਿੰਦੇ ਆ ਅਕਾਲੀ ਦਲ, ਉਹ ਅਕਾਲੀ ਦਲ ਆਵੇ, ਪੰਜਾਬੀ ਪਾਰਟੀ ਬਣਾਉਣਾ ਕੋਈ ਗੁਨਾਹ ਨਹੀਂ। ਕੋਈ ਵੀ ਪੰਜਾਬੀ ਪਾਰਟੀ ਆ, ਉਹਦੀ ਵੀ ਜ਼ਿੰਮੇਵਾਰੀ ਆ ਵੀ ਖਾਲਸਾ ਪੰਥ ਦੀ ਜਾਂ ਸਿੱਖ ਧਰਮ ਦੀ ਜਿਹੜੀ ਨਿਰਾਲੀ ਹਸਤੀ ਆ ਜਾਂ ਕਿਸੇ ਵੀ ਧਰਮ ਘੱਟ ਗਿਣਤੀ ਦੀ, ਉਹਨਾਂ ਬਾਰੇ ਬੋਲੇ। ਇਹ ਤਾਂ ਕਿਸੇ ਗੱਲ ਬਾਰੇ ਨਹੀਂ ਬੋਲਦੇ। ਮਤਲਬ ਪੰਥਕ ਲੀਹ ਤੇ ਆਉਣ ਦੀ ਗੱਲ ਆ। ਢੀਂਡਸਾ ਸਾਹਿਬ ਉਹ ਗੱਲਾਂ ਕਹਿੰਦੇ ਨੇ, ਦੇਖ ਲੈਂਦੇ ਫਿਰ ਕੀ ਹੁੰਦਾ।
ਜੀ।
ਮਤਲਬ
ਤੁਸੀਂ ਸਾਨੂੰ ਬਹੁਤ ਸਾਰਾ ਵਕਤ ਦਿੱਤਾ ਜੀ, ਬਹੁਤ ਤੁਹਾਡਾ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਨਵਜੋਤ ਸਿੰਘ ਸਿੱਧੂ ਹਰਾਂ ਦੇ ਮਸਲੇ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਹਰਾਂ ਦਾ ਔਰ ਜੋ ਅਕਾਲੀ ਦਲ ਦਾ ਬੀਜੇਪੀ ਨਾਲ ਜਾਣ ਦਾ ਸਵਾਲ ਹੈ ਜਾਂ ਅਕਾਲੀਆਂ ਦੇ ਮੁੜ ਇਕੱਠੇ ਹੋਣ ਦਾ ਜਿਹੜਾ ਸਵਾਲ ਆ ਰਿਹਾ ਜਾਂ ਇਕੱਠੇ ਹੋਣ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਉਹਨਾਂ ਦਾ ਕੀ ਹੋਏਗਾ, ਤਾਂ ਸਾਰੇ ਉਸ ਮਸਲਿਆਂ ਦੇ ਉੱਪਰ ਵਿਸ਼ਲੇਸ਼ਣ ਜਿਹੜੀ ਵਿਚਾਰ ਚਰਚਾ ਅਸੀਂ ਕੀਤੀ ਹੈ ਮਾਲਵਿੰਦਰ ਸਿੰਘ ਮਾਲੀ ਹਰਾਂ ਦੇ ਨਾਲ, ਜਿਹੜੀ ਇਹ ਮੁਲਾਕਾਤ ਸੀ ਤੁਸੀਂ ਦੇਖ ਰਹੇ ਸੀ ਔਰ ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ।